ਇੱਕ ਦੁਲਹਨ, ਦੋ ਭਰਾ, ਪਾਂਡਵ ਪ੍ਰਥਾ ਜਾਂ ਜੋੜੀਦਾਰਾ ਪ੍ਰਥਾ? ਜੀ ਹਾਂ, ਇਹ ਖਬਰ ਬਿਲਕੁਲ ਸਹੀ ਹੈ। ਮਾਮਲਾ ਹਿਮਾਚਲ ਪ੍ਰਦੇਸ਼ ਦੇ ਜ਼ਿਲ੍ਹਾ ਸਿਰਮੌਰ ਦੇ ਸਿਲਾਈ ਪਿੰਡ ਦਾ ਹੈ, ਜਿੱਥੇ ਕਿ ਦੋ ਭਰਾਵਾਂ ਦਾ ਵਿਆਹ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ। ਚਰਚਾ ਇਸ ਲਈ ਹੋ ਰਹੀ ਹੈ ਕਿਉਂਕਿ ਇਹ ਦੋਵੇਂ ਭਰਾ ਪ੍ਰਦੀਪ ਨੇਗੀ ਅਤੇ ਕਪਿਲ ਨੇਗੀ ਨੇ ਜੋੜੀਦਾਰਾ ਪ੍ਰਥਾ ਤਹਿਤ ਇੱਕੋ ਹੀ ਕੁੜੀ ਨਾਲ ਵਿਆਹ ਕਰਵਾ ਲਿਆ ਹੈ। ਤੇ ਹਿਮਾਚਲ ਪ੍ਰਦੇਸ਼ ਦੇ ਸਿਰਮੌਰ ਦੇ ਰਹਿਣ ਵਾਲੇ ਇਹਨਾਂ ਦੋਵਾਂ ਭਰਾਵਾਂ ਨੇ ਇੱਕੋ ਕੁੜੀ ਨਾਲ ਵਿਆਹ ਕਰਵਾਇਆ ਹੈ, ਜਿਸ ਕਾਰਨ ਹਰ ਪਾਸੇ ਇਹਨਾਂ ਦੀ ਚਰਚਾ ਹੋ ਰਹੀ ਹੈ। ਦੋਵੇਂ ਭਰਾ ਵਧੀਆ ਪੜ੍ਹੇ ਲਿਖੇ ਨੇ। ਪ੍ਰਦੀਪ ਨੇਗੀ ਸਰਕਾਰੀ ਕਰਮਚਾਰੀ ਹੈ, ਉੱਥੇ ਹੀ ਕਪਿਲ ਨੇਗੀ ਵਿਦੇਸ਼ ਵਿੱਚ ਨੌਕਰੀ ਕਰਦਾ ਹੈ, ਭਾਵ ਕਿ ਉਹ NRI ਹੈ, ਜਦਕਿ ਉਹਨਾਂ ਦੀ ਪਤਨੀ ਵੀ 12ਵੀਂ ਤੋਂ ਬਾਅਦ ITI ਦੀ ਪੜ੍ਹਾਈ ਕਰ ਚੁੱਕੀ ਹੈ। ਜ਼ਿਕਰਯੋਗ ਹੈ ਕਿ ਜ਼ਿਲ੍ਹਾ ਸਿਰਮੌਰ ਦੀ ਹਾਟੀ ਜਨਜਾਤੀ ਵਿੱਚ ਇਹ ਆਮ ਗੱਲ ਹੈ, ਕਿਉਂਕਿ ਬਹੁਪਤੀ ਅਤੇ ਬਹੁਪਤਨੀ ਵਿਆਹ ਸਦੀਆਂ ਤੋਂ ਰਿਵਾਜ ਵਿੱਚ ਨੇ। ਇਹ ਇਸ ਲਈ ਕੀਤਾ ਜਾਂਦਾ ਹੈ ਤਾਂ ਕਿ ਪਰਿਵਾਰ ਦੀ ਵੰਡ ਨਾ ਹੋ ਸਕੇ ਅਤੇ ਜ਼ਮੀਨ ਜਾਇਦਾਦ ਵੰਡਣ ਦੀ ਲੋੜ ਨਾ ਪਏ। ਹਾਲਾਂਕਿ ਬਾਹਰੀ ਦੁਨੀਆ ਵਿੱਚ ਇਸ ਖਬਰ ਨੂੰ ਆਪੋ ਆਪਣੇ ਤਰੀਕੇ ਨਾਲ ਦੇਖਿਆ ਜਾ ਰਿਹਾ ਹੈ, ਪਰ ਹਾਟੀ ਸਮਾਜ ਵਿੱਚ ਇਸ ਪ੍ਰਥਾ ਨੂੰ ਸਦੀਆਂ ਤੋਂ ਮਾਨਤਾ ਦਿੱਤੀ ਹੋਈ ਹੈ। ਇੰਨਾ ਹੀ ਨਹੀਂ, ਇਹਨਾਂ ਹੀ ਰੀਤੀ ਰਿਵਾਜਾਂ ਦੇ ਆਧਾਰ ਤੇ ਇਸ ਇਲਾਕੇ ਦੇ ਹਾਟੀ ਲੋਕਾਂ ਨੂੰ ਜਨਜਾਤੀ ਦਾ ਦਰਜਾ ਵੀ ਮਿਲਿਆ ਹੋਇਆ ਹੈ। ਜੀ ਹਾਂ, ਇੱਕ ਵਾਰ ਫਿਰ ਤੋਂ ਦੱਸ ਦਿੰਦੇ ਹਾਂ ਕਿ ਹਿਮਾਚਲ ਪ੍ਰਦੇਸ਼ ਦੇ ਸਿਰਮੌਰ ਦੇ ਸ਼ਿਲਾਈ ਪਿੰਡ 'ਚ ਦੋ ਭਰਾਵਾਂ ਨੇ ਇੱਕੋ ਹੀ ਕੁੜੀ ਨਾਲ ਵਿਆਹ ਕਰਵਾ ਲਿਆ ਹੈ। 3 ਦਿਨ ਇਹ ਵਿਆਹ ਚੱਲਿਆ, ਬੜੇ ਹੀ ਧੂਮਧਾਮ ਦੇ ਨਾਲ ਦੋਵੇਂ ਭਰਾਵਾਂ ਦਾ ਇੱਕੋ ਕੁੜੀ ਦੇ ਨਾਲ ਵਿਆਹ ਕੀਤਾ ਗਿਆ। ਹਾਲਾਂਕਿ ਇਹ ਖਬਰ ਥੋੜ੍ਹੀ ਅਟਪਟੀ ਲੱਗਦੀ ਹੈ। ਬਾਹਰੀ ਦੁਨੀਆ ਵਿੱਚ ਇਸ ਖਬਰ ਨੂੰ ਆਪੋ ਆਪਣੇ ਤਰੀਕੇ ਨਾਲ ਲੋਕ ਡਿਫਾਈਨ ਕਰ ਰਹੇ ਨੇ, ਲੋਕ ਆਪੋ ਆਪਣੇ ਤਰੀਕੇ ਦੇ ਨਾਲ ਇਸ ਖਬਰ ਨੂੰ ਦੇਖ ਰਹੇ ਨੇ। ਪਰ ਜਦ ਕਿ ਸਿਰਮੌਰ 'ਚ ਰਹਿੰਦੀ ਹਾਟੀ ਜਨਜਾਤੀ ਵਿੱਚ ਇਹ ਆਮ ਗੱਲ ਹੈ, ਦੋ ਭਰਾ ਜ਼ਮੀਨ ਜਾਇਦਾਦ ਦੇ ਝਗੜਿਆਂ ਨੂੰ ਨਿਬੇੜਨ ਲਈ ਜਾਂ ਫਿਰ ਇਸ ਲਈ ਕਿ ਉਹਨਾਂ ਦੀ ਜ਼ਮੀਨ ਜਾਇਦਾਦ ਵੰਡੀ ਨਾ ਜਾਵੇ, ਇਸ ਲਈ ਇੱਕੋ ਹੀ ਕੁੜੀ ਦੇ ਨਾਲ ਵਿਆਹ ਕਰਵਾ ਲੈਂਦੇ ਨੇ। ਕਰੀਬ ਕਈ ਸਦੀਆਂ ਤੋਂ ਇਹ ਪ੍ਰਥਾ ਚੱਲੀ ਆ ਰਹੀ ਹੈ। ਹਾਲਾਂਕਿ ਇਹ ਵੀ ਕਿਹਾ ਜਾ ਰਿਹਾ ਹੈ ਕਿ ਪਿਛਲੇ 30 ਸਾਲਾਂ ਵਿੱਚ ਇਸ ਇਲਾਕੇ ਵਿੱਚ ਇੱਕ ਵੀ ਬਹੁਪਤੀ ਵਿਆਹ ਨਹੀਂ ਹੋਇਆ ਸੀ, ਪਰ 30 ਸਾਲਾਂ ਬਾਅਦ ਦੋ ਭਰਾਵਾਂ ਪਵਨ ਨੇਗੀ ਅਤੇ ਪ੍ਰਦੀਪ ਨੇਗੀ ਨੇ ਇੱਕ ਵਾਰ ਫਿਰ ਤੋਂ ਇੱਕੋ ਹੀ ਕੁੜੀ ਨਾਲ ਵਿਆਹ ਕਰਵਾਇਆ ਹੈ, ਜਿਸ ਕਾਰਨ ਇਹ ਖਬਰ ਚਰਚਾ ਦਾ ਵਿਸ਼ਾ ਬਣੀ ਹੋਈ ਹੈ। Bureau report, Central Punjab TV.